ਤੁਹਾਡੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬੜੀ ਵਾਇਰਲ ਹੋਈ, ਤੁਸੀਂ ਥੱਪੜ ਮਾਰ ਰਹੇ ਹੋ ਬਜ਼ੁਰਗ ਦੇ।
ਤਮਾਕੂ ਉੱਥੇ ਰੱਖੇ ਆ, ਕੀ ਗੱਲ?
ਕੀ ਵਜ੍ਹਾ ਕੀ ਸੀਗੀ ਜੀ, ਤੁਹਾਨੂੰ ਥੱਪੜ ਮਾਰਨੀ ਕਿਉਂ ਪੈ ਗਈ?
ਪਹਿਲੀ ਗੱਲ ਤਾਂ ਇਦਾਂ ਵਾ ਵੀ ਜੇ ਤੇ ਸਿੱਖੀ ਸਰੂਪ ਦੇ ਵਿੱਚ ਪੂਰਨ ਇੱਕ ਸਿੱਖੀ ਸਰੂਪ ਦੇ ਵਿੱਚ ਬੰਦਾ ਵਾ, ਠੀਕ ਆ, ਜੇ ਇਹ ਕੰਮ ਕਰਨੇ ਆ ਤੇ ਦਾੜ੍ਹੀਆਂ ਕੇਸ ਕਟਾ ਲਓ, ਸਾਨੂੰ ਕੋਈ ਚੱਕਰ ਨਹੀਂ ਆ, ਠੀਕ ਆ। ਭਾਵੇਂ ਹੋਵੇ ਬਜ਼ੁਰਗ ਤੇ ਭਾਵੇਂ ਹੋਵੇ ਮੁੰਡਾ ਖੁੰਡਾ ਤੇ ਭਾਵੇਂ ਹੋਵੇ ਜਿਹੜਾ ਮਰਜ਼ੀ, ਜੇ ਇਹ ਕੰਮ ਕਰੂਗਾ ਛਿੱਤਰ ਕੀ ਅਸੀਂ ਗਾਟੇ ਵੀ ਲਾਵਾਂਗੇ, ਠੀਕ ਆ। ਹਜੇ ਤੇ ਦੋ ਚਪੇੜਾਂ ਵੱਜੀਆਂ ਬਾਈ।
ਤਮਾਕੂ ਉੱਥੇ ਰੱਖੇ ਆ, ਕੀ ਗੱਲ?
ਇੱਥੇ ਬੂਹਾ ਮਾਰ ਲੈਂਦਾ, ਬਸ ਇੱਥੇ ਹੀ ਸਾਰਾ ਕੁਝ ਕਰਦਾ ਇਹ।
ਨਿਹੰਗ ਸਿੰਘਾਂ ਨੂੰ ਇਹ ਅਧਿਕਾਰ ਕਿਹਨੇ ਦੇ ਦਿੱਤਾ ਕਿ ਬਈ ਤੁਸੀਂ ਲੋਕਾਂ ਦੇ ਘਰ ਦੇ ਵਿੱਚ ਵੜ ਕੇ ਉਹਨਾਂ ਨੂੰ ਕੁੱਟੋ, ਤੁਸੀਂ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਉਹਨਾਂ ਨੂੰ ਥੱਪੜ ਮਾਰੋ? ਇਹ ਸਵਾਲ ਤੱਕ ਉੱਠਦੇ ਪਏ ਨੇ ਬਈ।
ਵੇਖੋ ਬਾਈ, ਫਿਰ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਦਾੜ੍ਹੀ ਕੇਸ ਰੱਖ ਕੇ ਤਮਾਕੂ ਖਾਣ ਦਾ? ਸਾਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਅਧਿਕਾਰ ਦਿੱਤਾ, ਜੇ ਕੋਈ ਕਰਦਾ ਤੇ ਕੁੱਟਾਂਗੇ ਅਸੀਂ, ਮਾਰਾਂਗੇ ਛਿੱਤਰ। ਕਿਉਂ ਨਹੀਂ ਮਾਰਾਂਗੇ ਬਾਈ? ਸਾਨੂੰ ਬਾਜਾਂ ਵਾਲੇ ਦਾ ਅਧਿਕਾਰ ਆ, ਅਸੀਂ ਬਾਣਾ ਪਾਇਆ, ਜੇ ਅਸੀਂ ਬਾਣਾ ਪਾ ਕੇ ਵੀ ਜੇ ਇਹੋ ਜਿਹੇ ਕੰਮ ਸਹਿਣੇ ਆ ਤੇ ਫਿਰ ਫਿਟੇ ਲਾਹਨਤਾਂ ਸਾਡੇ ਬਾਣਾ ਪਾਉਣ ਤੇ ਹੀ ਬਾਈ।
ਨਿਹੰਗ ਸਿੰਘ ਹੁਣ ਆਹ ਚੀਜ਼ਾਂ ਦੇ ਉੱਪਰ ਉਤਰ ਆਏ ਨੇ।
ਬਾਈ ਉਤਰਾਂਗੇ, ਕਿਉਂ ਨਹੀਂ ਉਤਰਾਂਗੇ? ਫਿਰ ਅਸੀਂ ਇਹ ਕੰਮ ਕਰਾ ਲਈਏ ਇਹਨਾਂ ਕੋਲ? ਬਾਬਾ ਜੀ ਅਸੀਂ ਉਤਰਾਂਗੇ, ਸਾਨੂੰ ਜੋ ਮਰਜ਼ੀ ਸਾਨੂੰ ਆਪਣੇ ਸਿਰ ਦੇਣੇ ਪੈਣ ਦੇਵਾਂਗੇ, ਅਸੀਂ ਇਹ ਕੰਮ ਚੱਲਣ ਨਹੀਂ ਦੇਣਾ। ਜਿਹੜੇ ਹੋਰ ਵੀ ਕਈ ਸੁਣਦੇ ਆ, ਜੇ ਸਾਨੂੰ ਕੋਈ ਲੱਭ ਗਿਆ ਤਾਂ ਅਸੀਂ ਜੁੱਤੀ ਇਹੀ ਛਿੱਤਰ ਪਰੇਡ ਇੱਦਾਂ ਫੇਰਾਂਗੇ ਨਾ ਵੀ ਕਦੀ ਯਾਦ ਰੱਖੋਗੇ। ਵੇਖੋ ਬਾਬਾ ਜੀ, ਜੇ ਅੱਜ ਆਪਾਂ ਸਮਝਾ ਦਿੰਦੇ, ਕੱਲ੍ਹ ਨੂੰ ਹੋ ਸਕਦਾ ਵੀ ਹੋਰ ਕੋਈ ਉੱਠਦਾ, ਸਮਝਦੇ ਆ? ਅੱਜ ਤੇ ਵੱਜੀਆਂ ਉਹਦੇ ਦੋ ਚਪੇੜਾਂ, ਠੀਕ ਆ, ਤੇ ਉਹ ਸੁਧਰ ਗਿਆ, ਉਹ ਬੰਦੇ ਨੇ ਮਤਲਬ ਕਿਹਾ ਵੀ ਮੈਂ ਨਹੀਂ ਅੱਗੋਂ ਤੋਂ ਕਰਦਾ। ਹੋ ਸਕਦਾ ਜੇ ਅਸੀਂ ਉਹਨੂੰ ਪਿਆਰ ਨਾਲ ਸਮਝਾਉਂਦੇ, ਇੱਕ ਤੇ ਅਸੀਂ ਵੀ ਮਹਾਰਾਜ ਵੱਲੋਂ ਦੋਖੀ ਬਣਦੇ ਵੀ ਤੁਸੀਂ ਬਾਣਾ ਪਾਇਆ ਵਾ, ਮਹਾਰਾਜ ਨੂੰ ਆਪਣਾ ਸਿੱਖੀ ਸਰੂਪ ਮੰਨਿਆ ਤੇ ਤੁਸੀਂ ਇਹ ਚੀਜ਼ਾਂ ਵੇਖ ਕੇ ਤੇ ਤਾਂ ਵੀ ਅਣਦੇਖਾ ਕਰਨ ਡੇ। ਇਹ ਚੀਜ਼ਾਂ ਸਮਝਣ ਵਾਲੀਆਂ ਨਾ। ਇਹ ਵੇਖੋ, ਮੈਂ ਉਹ ਸਿਚੁਏਸ਼ਨ ਹੀ ਇਦਾਂ ਦੀ ਸੀ, ਠੀਕ ਆ, ਦਾੜ੍ਹਾ ਕੇਸ ਰੱਖਿਆ ਉਹਨੇ, ਉਸ ਬੰਦੇ ਨੇ। ਵੇਖੋ ਹੁਣ ਆਪਾਂ ਕਹਿੰਦੇ ਆ ਵੀ ਸਾਡੇ ਦਾਦੇ ਬਾਬਿਆਂ ਨੇ ਬੜਾ ਕੁਛ ਕੀਤਾ, ਠੀਕ ਆ, ਚੜਖੜੀਆਂ ਤੇ ਜਿਹੜੇ ਸਿਰ ਲੁਹਾਏ, ਠੀਕ ਆ, ਤੇ ਕੱਲ੍ਹ ਨੂੰ ਇਹਨਾਂ ਦੇ ਬੱਚੇ ਕੀ ਕਹਿਣਗੇ ਵੀ ਦਾੜ੍ਹੀ ਕੇਸ ਵਾਲੇ ਇਦਾਂ ਦੇ ਹੁੰਦੇ, ਤਮਾਕੂ ਲਾਉਂਦੇ ਆ। ਇਹ ਚੀਜ਼ਾਂ ਸਮਝਣ ਵਾਲੀਆਂ ਵਾ ਨਾ। ਤੇ ਜੇ ਇਹਦਾ ਕੱਲ੍ਹ ਨੂੰ ਪ੍ਰਭਾਵ ਪਊਗਾ ਪੀੜ੍ਹੀ ਤੇ, ਜੇ ਅੱਜ ਨਾ ਰੋਕਿਆ ਗਿਆ ਇਹਨੂੰ ਤੇ।
ਬੀਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਨਿਹੰਗ ਸਿੰਘ ਵੱਲੋਂ ਇੱਕ ਬਜ਼ੁਰਗ ਨੂੰ ਥੱਪੜ ਮਾਰੇ ਜਾਂਦੇ ਨੇ ਤੇ ਥੱਪੜ ਮਾਰੇ ਜਾਂਦੇ ਨੇ ਕਿ ਬਈ ਉਹ ਬਜ਼ੁਰਗ ਜਿਹੜਾ ਹੈਗਾ ਉਹ ਤੰਬਾਕੂ ਖਾਂਦਾ ਸੀਗਾ। ਲੋਕ ਬਹੁਤ ਸਵਾਲ ਚੱਕ ਰਹੇ ਸੀਗੇ। ਨਿਹੰਗ ਸਿੰਘ ਸਾਡੇ ਨਾਲ ਹੈਗੇ ਨੇ, ਸਾਗਰ ਸਿੰਘ ਅਕਾਲੀ ਹੋਰੀ ਉਹਨਾਂ ਦਾ ਨਾਮ ਹੈਗਾ। ਇਹ ਗੱਲਬਾਤ ਕਰਦੇ ਤੇ ਜਾਣਨ ਦੀ ਕੋਸ਼ਿਸ਼ ਵੀ ਕਰਦੇ ਕਿ ਇਹਨਾਂ ਨੇ ਥੱਪੜ ਕਿਉਂ ਮਾਰਿਆ ਸੀਗਾ। ਉਸ ਤੋਂ ਅਲੱਗਾ ਵੀ ਕਈ ਮੁੱਦੇ ਨੇ। ਬਾਬਾ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਤੁਹਾਡੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬੜੀ ਵਾਇਰਲ ਹੋਈ, ਤੁਸੀਂ ਥੱਪੜ ਮਾਰ ਰਹੇ ਹੋ ਬਜ਼ੁਰਗ ਦੇ।
ਕੀ ਵਜ੍ਹਾ ਕੀ ਸੀਗੀ ਜੀ, ਤੁਹਾਨੂੰ ਥੱਪੜ ਮਾਰਨੀ ਕਿਉਂ ਪੈ ਗਈ?
ਪਹਿਲੀ ਗੱਲ ਤੇ ਇਦਾਂ ਵਾ ਵੀ ਜੇ ਤੇ ਸਿੱਖੀ ਸਰੂਪ ਦੇ ਵਿੱਚ ਪੂਰਨ ਇੱਕ ਸਿੱਖੀ ਸਰੂਪ ਦੇ ਵਿੱਚ ਬੰਦਾ ਵਾ, ਠੀਕ ਆ, ਜੇ ਇਹ ਕੰਮ ਕਰਨੇ ਆ ਤੇ ਦਾੜੀਆਂ ਕੇਸ ਕਟਾ ਲਓ, ਸਾਨੂੰ ਕੋਈ ਚੱਕਰ ਨਹੀਂ ਆ, ਠੀਕ ਆ। ਭਾਵੇਂ ਹੋਵੇ ਬਜ਼ੁਰਗ ਤੇ ਭਾਵੇਂ ਹੋਵੇ ਮੁੰਡਾ ਖੁੰਡਾ ਤੇ ਭਾਵੇਂ ਹੋਵੇ ਜਿਹੜਾ ਮਰਜ਼ੀ, ਜੇ ਇਹ ਕੰਮ ਕਰੂਗਾ ਛਿੱਤਰ ਕੀ ਅਸੀਂ ਗਾਟੇ ਵੀ ਲਾਵਾਂਗੇ, ਠੀਕ ਆ। ਹਜੇ ਤੇ ਦੋ ਚਪੇੜਾਂ ਵੱਜੀਆਂ ਬਾਈ। ਕਮੈਂਟਾਂ ਦੇ ਵਿੱਚ ਕਈ ਲੋਕ ਪੱਗਾਂ ਦੇ ਵਿੱਚ ਸਿਰ ਫਸਾ ਕੇ ਸਾਨੂੰ ਇਹ ਚੀਜ਼ਾਂ ਕਹਿ ਰਹੇ ਆ ਵੀ ਤੁਸੀਂ ਬਾਬਾ ਜੀ ਤੁਹਾਨੂੰ ਸਮਝਾਉਣਾ ਚਾਹੀਦਾ ਸੀ, ਇਹ ਕਰਨਾ ਚਾਹੀਦਾ ਸੀ। ਉਹ ਬਾਬਾ ਜੀ ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਇਹ ਗੱਲਾਂ ਕਰਨ ਡੇ ਜੇ ਹੈਂ? ਉਹ ਸਿੱਖੀ ਸਰੂਪ ਦੇ ਵਿੱਚ ਯਾਰ ਸਾਨੂੰ ਕਿਸੇ ਦੇ ਘਰ ਦੇ ਨਾਲ ਕੋਈ ਮਤਲਬ ਨਹੀਂ ਆ। ਵਿੱਚ ਕਈ ਕਹਿਣ ਡੇ ਆ ਬਾਬਾ ਜੀ ਉਹ ਗਰੀਬ ਗਰੀਬ ਬੰਦਾ ਸੀ। ਉਹ ਪਹਿਲੀ ਗੱਲ ਤਾਂ ਸੁਣ ਲਓ ਇਹ ਮੇਰੀ ਗੱਲ, ਉਹਦਾ ਜਾ ਕੇ ਗੱਗੜ ਭਾਣਾ ਪਿੰਡ ਜੇ, ਜਾ ਕੇ ਉੱਥੇ ਪਤਾ ਕਰੋ ਜਾ ਕੇ ਵੀ 7 ਕਿੱਲਿਆਂ ਦਾ ਮਾਲਕ ਆ ਉਹ, ਠੀਕ ਆ। 7 ਕਿੱਲਿਆਂ ਦਾ ਮਾਲਕ, ਡੰਗਰ ਵੱਛਾ ਸਭ ਰੱਖਿਆ ਉਹਨੇ, ਤੇ ਘਰ ਉਹਦਾ ਜਾ ਕੇ ਵੇਖਿਓ, ਵੇਲ ਵਰਗਾ ਘਰ ਆ ਉਹਦਾ। ਗਰੀਬ ਯਾਰ ਸਾਨੂੰ ਕੋਈ ਮਤਲਬ ਨਹੀਂ, ਗਰੀਬ ਹੋਵੇ ਭਾਵੇਂ ਅਮੀਰ ਹੋਵੇ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਸਾਨੂੰ ਤੇ ਮਤਲਬ ਆ ਵੀ ਸਾਡਾ ਮਹਾਰਾਜ ਦਾ ਸਿੱਖੀ ਸਰੂਪ ਆ, ਕੇਸ ਆ, ਠੀਕ ਆ। ਉਹ ਜਾਂ ਤੇ ਜੇ ਇਹ ਕੰਮ ਕਰਨੇ ਤੇ ਫਿਰ ਉਹ ਜਾਂ ਕਟਾਲੇ, ਸਾਨੂੰ ਕੋਈ ਮਤਲਬ ਨਹੀਂ ਇਹਦੇ ਨਾਲ।
ਤੁਹਾਨੂੰ ਨਹੀਂ ਲੱਗਦਾ ਇਸ ਤਰੀਕੇ ਦੇ ਨਾਲ ਕੱਟੜਵਾਦ ਵਧ ਰਿਹਾ ਹੈਗਾ ਹੈ? ਲੋਕਾਂ ਨੂੰ ਇਹ ਲੱਗੇਗਾ ਕਿ ਵੀ ਨਿਹੰਗ ਸਿੰਘ ਹੁਣ ਆਹ ਚੀਜ਼ਾਂ ਦੇ ਉੱਪਰ ਉਤਰ ਆਏ ਨੇ?
ਬਾਈ ਉਤਰਾਂਗੇ, ਕਿਉਂ ਨਹੀਂ ਉਤਰਾਂਗੇ? ਫਿਰ ਅਸੀਂ ਇਹ ਕੰਮ ਕਰਾ ਲਈਏ ਇਹਨਾਂ ਕੋਲ? ਬਾਬਾ ਜੀ ਅਸੀਂ ਉਤਰਾਂਗੇ, ਸਾਨੂੰ ਜੋ ਮਰਜ਼ੀ ਸਾਨੂੰ ਆਪਣੇ ਸਿਰ ਦੇਣੇ ਪੈਣ ਦੇਵਾਂਗੇ, ਅਸੀਂ ਇਹ ਕੰਮ ਚੱਲਣ ਨਹੀਂ ਦੇਣਾ। ਜਿਹੜੇ ਹੋਰ ਵੀ ਕਈ ਸੁਣਦੇ ਆ, ਜੇ ਸਾਨੂੰ ਕੋਈ ਲੱਭ ਗਿਆ ਤਾਂ ਅਸੀਂ ਜੁੱਤੀ ਇਹੀ ਛਿੱਤਰ ਪਰੇਡ ਇੱਦਾਂ ਫੇਰਾਂਗੇ ਨਾ ਵੀ ਕਦੀ ਯਾਦ ਰੱਖੋਗੇ।
ਲੋਕ ਕਹਿੰਦੇ ਪਏ ਨੇ ਕਿ ਵੀ ਨਿਹੰਗ ਸਿੰਘਾਂ ਨੂੰ ਇਹ ਅਧਿਕਾਰ ਕਿਹਨੇ ਦੇ ਦਿੱਤਾ ਕਿ ਬਈ ਤੁਸੀਂ ਲੋਕਾਂ ਦੇ ਘਰ ਦੇ ਵਿੱਚ ਵੜ ਕੇ ਉਹਨਾਂ ਨੂੰ ਕੁੱਟੋ, ਤੁਸੀਂ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਉਹਨਾਂ ਨੂੰ ਥੱਪੜ ਮਾਰੋ? ਇਹ ਸਵਾਲ ਤੱਕ ਉੱਠਦੇ ਪਏ ਨੇ ਬਈ।
ਵੇਖੋ ਬਾਈ, ਫਿਰ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਦਾੜੀ ਕੇਸ ਰੱਖ ਕੇ ਤਮਾਕੂ ਖਾਣ ਦਾ? ਸਾਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਅਧਿਕਾਰ ਦਿੱਤਾ, ਜੇ ਕੋਈ ਕਰਦਾ ਤੇ ਕੁੱਟਾਂਗੇ ਅਸੀਂ, ਮਾਰਾਂਗੇ ਛਿੱਤਰ। ਕਿਉਂ ਨਹੀਂ ਮਾਰਾਂਗੇ ਬਾਈ? ਸਾਨੂੰ ਬਾਜਾਂ ਵਾਲੇ ਦਾ ਅਧਿਕਾਰ ਆ, ਅਸੀਂ ਬਾਣਾ ਪਾਇਆ, ਜੇ ਅਸੀਂ ਬਾਣਾ ਪਾ ਕੇ ਵੀ ਜੇ ਇਹੋ ਜਿਹੇ ਕੰਮ ਸਹਿਣੇ ਆ ਤੇ ਫਿਰ ਫਿਟੇ ਲਾਹਨਤਾਂ ਸਾਡੇ ਬਾਣਾ ਪਾਉਣ ਤੇ ਹੀ ਬਾਈ।
ਤੁਹਾਨੂੰ ਲੱਗਦਾ ਕਿ ਬਾਣਾ ਪਾਉਣ ਵਾਲਿਆਂ ਨੂੰ, ਹਰੇਕ ਬੰਦੇ ਨੂੰ ਜੇਕਰ ਕੋਈ ਤੰਬਾਕੂ ਖਾਂਦਾ ਹੈ, ਦਾਰੂ ਪੀਂਦਾ, ਸ਼ਰਾਬ ਪੀਂਦਾ, ਉਹਨੂੰ ਕੁੱਟਣਾ ਚਾਹੀਦਾ ਹੈਗਾ?
ਬਾਈ ਵੇਖੋ, ਮੈਂ ਉਹ ਸਿਚੁਏਸ਼ਨ ਹੀ ਇਦਾਂ ਦੀ ਸੀ, ਠੀਕ ਆ। ਦਾੜਾ ਕੇਸ ਰੱਖਿਆ ਉਹਨੇ ਉਸ ਬੰਦੇ ਨੇ। ਵੇਖੋ ਹੁਣ ਆਪਾਂ ਕਹਿੰਦੇ ਆ ਵੀ ਸਾਡੇ ਦਾਦੇ ਬਾਬਿਆਂ ਨੇ ਬੜਾ ਕੁਛ ਕੀਤਾ, ਠੀਕ ਆ, ਚੜਖੜੀਆਂ ਤੇ ਸਾਡੇ ਸਿਰ ਲਵਾਏ, ਠੀਕ ਆ, ਤੇ ਕੱਲ੍ਹ ਨੂੰ ਇਹਨਾਂ ਦੇ ਬੱਚੇ ਕੀ ਕਹਿਣਗੇ ਵੀ ਦਾੜੀ ਕੇਸ ਵਾਲੇ ਇਦਾਂ ਦੇ ਹੁੰਦੇ, ਤਮਾਕੂ ਲਾਉਂਦੇ ਆ। ਇਹ ਚੀਜ਼ਾਂ ਸਮਝਣ ਵਾਲੀਆਂ ਵਾ ਨਾ। ਤੇ ਜੇ ਇਹਦਾ ਕੱਲ੍ਹ ਨੂੰ ਪ੍ਰਭਾਵ ਪਊਗਾ ਪੀੜ੍ਹੀ ਤੇ, ਜੇ ਅੱਜ ਨਾ ਰੋਕਿਆ ਗਿਆ ਇਹਨੂੰ ਤੇ।
ਤੁਹਾਨੂੰ ਲੱਗਦਾ ਕਿ ਇਹ ਪ੍ਰਭਾਵ ਪਾਵੇਗਾ ਆਉਣ ਵਾਲੇ ਸਮੇਂ ਦੇ ਵਿੱਚ?
ਬਿਲਕੁਲ ਪਏਗਾ ਜੀ।
ਤੁਹਾਨੂੰ ਲੱਗਦਾ ਕਿ ਉਹ ਬਜ਼ੁਰਗ ਨੂੰ ਸਮਝਾ ਦੇਣਾ ਚਾਹੀਦਾ ਸੀਗਾ, ਉਹ ਬੈਟਰ ਆਪਸ਼ਨ ਸੀਗੀ ਕੁੱਟਣ ਨਾਲੋਂ?
ਵੇਖੋ ਬਾਬਾ ਜੀ, ਜੇ ਅੱਜ ਆਪਾਂ ਸਮਝਾ ਦਿੰਦੇ, ਕੱਲ੍ਹ ਨੂੰ ਹੋ ਸਕਦਾ ਵੀ ਹੋਰ ਕੋਈ ਉੱਠਦਾ।
ਸਮਝਦੇ ਆ? ਅੱਜ ਤੇ ਵੱਜੀਆਂ ਉਹਦੇ ਦੋ ਚਪੇੜਾਂ, ਠੀਕ ਆ, ਤੇ ਉਹ ਸੁਧਰ ਗਿਆ। ਉਹ ਬੰਦੇ ਨੇ ਮਤਲਬ ਕਿਹਾ ਵੀ ਮੈਂ ਨਹੀਂ ਅੱਗੋਂ ਤੋਂ ਕਰਦਾ। ਹੋ ਸਕਦਾ ਜੇ ਅਸੀਂ ਉਹਨੂੰ ਪਿਆਰ ਨਾਲ ਸਮਝਾਉਂਦੇ, ਇੱਕ ਤੇ ਅਸੀਂ ਵੀ ਮਹਾਰਾਜ ਵੱਲੋਂ ਦੋਖੀ ਬਣਦੇ ਵੀ ਤੁਸੀਂ ਬਾਣਾ ਪਾਇਆ ਵਾ, ਮਹਾਰਾਜ ਨੂੰ ਆਪਣਾ ਸਿੱਖੀ ਸਰੂਪ ਮੰਨਿਆ ਤੇ ਤੁਸੀਂ ਇਹ ਚੀਜ਼ਾਂ ਵੇਖ ਕੇ ਤੇ ਤਾਂ ਵੀ ਅਣਦੇਖਾ ਕਰਨ ਡੇ। ਇਹ ਚੀਜ਼ਾਂ ਸਮਝਣ ਵਾਲੀਆਂ ਨਾ।
ਇੱਦਾਂ ਤਾਂ ਫਿਰ ਸਾਰੇ ਨਿਹੰਗ ਉੱਠ ਜਾਣਗੇ, ਕੋਈ ਵੀ ਵਿਅਕਤੀ ਕੋਈ ਵੀ ਚੀਜ਼ ਕਰੇਗਾ ਤੇ ਉਹ ਜਾ ਕੇ ਉਹਦੇ ਥੱਪੜ ਮਾਰ ਦੇਵੇਗਾ। ਲਾਅ ਕਾਨੂੰਨ ਫਿਰ ਕਿੱਥੇ ਰਹਿ ਗਿਆ? ਫਿਰ ਤਾਂ ਨਿਹੰਗ ਸਿੰਘਾਂ ਦੇ ਹੱਥ ਦੇ ਉੱਪਰ ਸਾਰਾ ਕੁਝ ਹੋ ਗਿਆ।
ਵੇਖੋ ਬਾਬਾ ਜੀ, ਗੱਲ ਇਹ ਆ ਵੀ ਸਾਰੇ ਨਿਹੰਗ ਸਿੰਘ ਨਹੀਂ ਨਾ ਹੈਗੇ। ਜਿੰਨਾ ਬਾਣਾ ਪਾਇਆ ਵਾ ਸਾਰੇ ਨਿਹੰਗ ਸਿੰਘ ਨਹੀਂ, ਭੇਖੀ ਵੀ ਆ ਵਿੱਚ। ਸਮਝਦੇ ਆ ਨਾ? ਜੇ ਸਾਰੇ ਨਿਹੰਗ ਸਿੰਘ ਹੋਣ ਨਾ ਤੇ ਫਿਰ ਇੱਕ ਵਾਰੀ ਅਕਾਲ ਅਕਾਲ ਹੋ ਜੇ। ਸਾਰੇ ਨਿਹੰਗ ਸਿੰਘ ਨਹੀਂ ਹੈਗੇ। ਇਹ ਚੀਜ਼ ਆ।
ਤੁਸੀਂ।